ਇਹ ਆ ਜੀ ਆਪਣਾ ਸੋਹਣਾ ਪੰਜਾਬ, ਰੰਗਲਾ ਪੰਜਾਬ, ਜਿਹਦੀ ਰੀਸ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਸਟੇਟ ਕਰ ਸਕਦੀ ਹੋਊ। ਜਿਹੜੀ ਆਹ ਸਵੇਰ ਆ ਨਾ ਸਿਆਲਾਂ ਦੀ, ਵਾਕਈ ਬਾਕਮਾਲ ਆ। ਇਸ ਤੋਂ ਉੱਪਰ ਕੁਝ ਵੀ ਨਹੀਂ ਹੋ ਸਕਦਾ, ਕੁਝ ਵੀ। ਪਈਆਂ ਹੋਈਆਂ ਧੁੰਦਾਂ, ਹਰੇ ਭਰੇ ਖੇਤ ਤੇ ਸਵੇਰ ਦੀ ਸ਼ਾਂਤੀ ਕਿੰਨਾ ਸਕੂਨ ਦਿੰਦੀ ਆ। ਬਸ ਆਵਾਜ਼ਾਂ ਸੁਣਦੀਆਂ ਨੇ ਤੁਹਾਨੂੰ ਪੰਛੀਆਂ ਦੀਆਂ, ਜਾਂ ਦੂਰ ਦੁਰਾਡੇ ਨਾ ਕਿਤੇ ਚੱਲ ਰਹੇ ਟਰੈਕਟਰਾਂ ਤੇ ਮਾੜਾ ਮੋਟਾ ਡੈਕ ਵੱਜਦਾ ਸੁਣਦਾ, ਨਹੀਂ ਹੋਰ ਕੁਝ ਵੀ ਨਹੀਂ। ਆਵਾਜ਼ਾਂ ਦੱਸਦਾ ਕਿਹਦੇ ਕਿਹਦੇ। ਤੋਤਾ ਬੋਲ ਰਿਹਾ ਸੀ, ਕਾਂ, ਆ ਦੇ ਕਾਂ, ਤੋਤਾ, ਤੀਜਾ ਬੱਸ ਦਾ ਹਾਰਨ। ਇੰਨੀ ਕੁ ਸ਼ਾਂਤੀ ਆ। ਆ ਦੇ ਤੋਤੇ ਬਹੁਤ ਬੋਲਦੇ ਆ। ਦੇਖੋ ਤਾਂ ਨਜ਼ਾਰਾ, ਸੱਚੀ ਦੱਸਿਓ ਵੀ ਕਿਵੇਂ ਦਾ ਲੱਗਦਾ ਜਿਹੜਾ ਖਾਸ ਕਰਕੇ ਪਿੰਡਾਂ ਦਾ ਨਜ਼ਾਰਾ। ਪਿੰਡਾਂ ਵਿੱਚ ਆਹ ਚੀਜ਼ਾਂ, ਆਪਣੇ ਸੌਰੀ, ਸ਼ਹਿਰਾਂ ਦੇ ਵਿੱਚ ਨਾ ਆਹ ਚੀਜ਼ਾਂ ਦੇਖਣ ਨੂੰ ਨਹੀਂ ਮਿਲਣਗੀਆਂ। ਆਹ ਹਰਿਆਲੀ, ਆਹ ਸਾਫ਼ ਸੁਥਰਾ ਵਾਤਾਵਰਨ ਸ਼ਹਿਰਾਂ ਦੇ ਵਿੱਚ ਨਹੀਂ ਹੈਗਾ। ਆਹ ਸੜਕ ਹੈ, ਇਹ ਸਾਡੇ ਪਿੰਡ ਦੇ, ਯਾਨੀ ਕਿ ਜਦ ਜ਼ਿੰਦਗੀ ਤੋਂ ਬਾਅਦ ਜਿੱਥੇ ਬੰਦੇ ਦਾ ਆਖਰੀ ਸਟਾਪ ਹੁੰਦਾ, ਉੱਥੇ ਨੂੰ ਜਾਂਦੀ ਆ, ਯਾਨੀ ਕਿ ਮੜ੍ਹੀਆਂ ਨੂੰ, ਸ਼ਮਸ਼ਾਨ ਘਾਟ ਨੂੰ। ਇਹ ਉੱਥੇ ਨੂੰ ਜਾਂਦੀ ਆ, ਪਿੰਡ ਤੋਂ ਬਾਹਰ ਬਾਹਰ ਚੜ੍ਹਦੀ ਵਾਲੇ ਪਾਸੇ। ਤੇ ਤੁਹਾਨੂੰ ਖੇਤਾਂ ਦਾ ਨਜ਼ਾਰਾ ਦਿਖਾਉਣ ਲੈ ਕੇ ਆਇਆ ਮੈਂ ਵੀ ਦੇਖੋ, ਪਿੱਛੇ ਪਈ ਹੋਈ ਧੁੰਦ, ਹਰਿਆਲੀ ਕਿੰਨੀ ਸੋਹਣੀ ਲੱਗਦੀ ਆ। ਇਹੀ ਵਜ੍ਹਾ ਵੀ ਜੋ ਆਪਣੇ ਪੰਜਾਬ ਤੋਂ ਬਾਹਰ ਪਰਦੇਸੀ ਵੀਰ ਭੈਣ ਰਹਿੰਦੇ ਆ ਨਾ, ਉਹ ਸਾਰੇ ਕਿਉਂ ਇੱਧਰ ਨੂੰ ਭੱਜੇ ਆਉਂਦੇ ਆ, ਸਪੈਸ਼ਲੀ ਆਹੀ ਦਿਨਾਂ ਦੇ ਵਿੱਚ, ਸਰਦੀਆਂ ਦੇ ਵਿੱਚ, ਕਿਉਂਕਿ ਇਹ ਕਿਸੇ ਜੰਨਤ ਤੋਂ ਘੱਟ ਨਹੀਂ। ਤੇ ਦੂਜਾ ਫਿਰ ਘਰਦਿਆਂ ਦਾ ਪਿਆਰ, ਤੀਜਾ ਜਿਵੇਂ ਜਿਵੇਂ ਸਰਦੀਆਂ ਆ ਜਾਂਦੀਆਂ ਨੇ, ਉਵੇਂ ਉਵੇਂ ਨਾ ਖੋਆ, ਪੰਜੀਰੀ, ਉਹ ਵੀ ਨਾਲੋਂ ਨਾਲ ਆ ਜਾਂਦੇ ਆ, ਸਾਡੀਆਂ ਜਿਹੜੀਆਂ ਸ਼ਾਹੀ ਖੁਰਾਕਾਂ ਨੇ ਸਿਆਲਾਂ ਦੀਆਂ। ਹੁਣ ਤੁਹਾਨੂੰ ਦਿਖਾਉਣਾ, ਆਹ ਤਾਂ ਹੈਗਾ ਕਣਕ ਦਾ ਖੇਤ, ਠੀਕ ਹੈ ਨਾ, ਹਰਿਆ ਭਰਿਆ, ਹਰਿਆਲੀ ਮਾਰਦੀ ਆ। ਤੇ ਹੁਣ ਤੁਹਾਨੂੰ ਦਿਖਾਉਣਾ ਸਰ੍ਹੋਂ ਦਾ ਖੇਤ। ਸਰ੍ਹੋਂ ਵਿੱਚ ਬਰਸੀਨ ਮੱਝਾਂ ਵਾਸਤੇ ਨਾ, ਠੀਕ ਆ, ਜਾਂ ਕਈ ਤੋੜੀਆ ਵੀ ਪਾ ਜਾਂਦੇ ਆ। ਆਹ ਦੇ। ਸੱਚੀ ਯਾਰ, ਬਹੁਤ ਸੋਹਣਾ, ਬਹੁਤ ਸੋਹਣਾ। ਪੰਜਾਬ ਦੇ ਵੈਸੇ ਸਾਰੇ ਮੌਸਮ ਵਧੀਆ ਨੇ, ਪਰ ਜਿਹੜਾ ਸਿਆਲਾਂ ਦਾ ਨਾ, ਬਹੁਤ ਖਾਸ ਆ।
ਉਹ ਗੀਤ ਚੱਲ ਰਿਹਾ ਸਿੱਧੂ ਮੂਸੇਵਾਲੇ ਦਾ, ਕਹਿੰਦਾ ਦਿੱਲੀ ਵੀ ਦੱਬ ਲੈਂਦੇ, ਇਹਨੂੰ ਪੰਜਾਬ ਕਹਿੰਦੇ ਆ। ਵਾਹ ਜੀ ਵਾਹ, ਸ਼ੇਰ ਪੁੱਤ ਸੀ ਪੰਜਾਬ ਦਾ। ਬਾਕੀ ਕਲਮ 'ਚ ਦਮ ਸੀ, ਆਵਾਜ਼ 'ਚ ਵੀ ਦਮ ਸੀ। ਸ਼ਾਇਦ ਜਰਿਆ ਨਹੀਂ ਗਿਆ, ਤਾਂ ਹੀ ਮਾਰਤਾ। ਕੋਈ ਗੱਲ ਨਹੀਂ, ਇਹੋ ਜਿਹੇ ਯੋਧੇ ਜੰਮਦੇ ਹੀ ਰਹਿਣਗੇ। ਆਹ ਲਸਣ ਬੀਜਿਆ ਹੋਇਆ, ਆਲੇ ਦੁਆਲੇ ਵੱਟਾਂ ਤੇ ਮੂਲੀਆਂ ਖੜ੍ਹੀਆਂ ਨੇ। ਉਹ ਪਰੇ ਮੇਥੇ ਬੀਜੇ ਹੋਏ ਆ ਬਿਲਕੁਲ ਐਂਡ ਤੇ, ਤੇ ਵਿਚਕਾਰ ਖਾਲੀ ਪਿਆ ਕਿਆਰੀ। ਤੇ ਆਹ ਦੇਖੋ ਕਿੱਡੇ ਕਿੱਡੇ ਮੂਲ ਖੜ੍ਹੇ ਆ। ਆਹ ਦੇ। ਬਰਸੀਮ, 100-150 ਮੀਟਰ ਦੀ ਦੂਰੀ ਤੇ ਨਹਿਰ। ਤੇ ਆਹ ਜੋ ਜਗ੍ਹਾ ਪੱਟੀ ਹੋਈ ਦਿਖਦੀ ਆ, ਇਹ ਜੋ ਸਰਕਾਰੀ ਖਾਲ ਪਏ ਨੇ, ਇਹ ਉਹਨਾਂ ਦੀ ਜਗ੍ਹਾ। ਇੱਥੋਂ ਦੀ ਹੁਣ ਪੈਪ ਪੈ ਗਏ ਆ ਤੇ ਖੇਤਾਂ ਨੂੰ ਪਾਣੀ ਲੱਗਦਾ ਹੋ ਗਿਆ ਸਾਰੇ ਪਾਸੇ। ਧੰਨ ਸਾਡੇ ਪੰਜਾਬ ਦੇ ਜਾਏ ਕਾਮੇ, ਧੰਨ ਸਾਡਾ ਕਿਸਾਨ ਜੋ ਇੰਨੀ ਠੰਡ ਦੇ ਵਿੱਚ ਵੀ ਧਰਨਿਆਂ ਤੇ ਬੈਠਾ ਹੋਇਆ। ਪਰ ਅੱਜ ਦੇ ਟਾਈਮ ਦੇ ਵਿੱਚ ਉਹ ਵੀ ਨਾ ਬੁਰੇ ਲੱਗਣ ਲੱਗ ਗਿਆ ਵੀ ਹਾਂ, ਧਰਨੇ ਲਾਈ ਜਾਂਦੇ ਆ, ਰੋਡ ਬਲੌਕ ਹੁੰਦੇ ਆ, ਪਰ ਉਹ ਇਹ ਨਹੀਂ ਦੇਖਦੇ ਵੀ ਉਹ ਕਿਹਨਾਂ ਦੇ ਲਈ ਬੈਠੇ ਆ। ਉਹ ਦੇ ਪਿੱਛੇ ਖੜ੍ਹੇ ਭੌਂਕੀ ਜਾਂਦੇ ਆ। ਤੇ ਇੱਕ ਇੱਧਰ ਫਿਰਦਾ, ਕਿੱਥੇ ਗਿਆ? ਆਹ ਦੇ, ਉਹ ਨਿਕਲ ਗਿਆ। ਉਹ ਲੱਗ ਗਏ ਚੂੰਡਣ। ਓਏ ਕਿਵੇਂ ਲੱਗੇ? ਦੇਖ ਲਓ, ਮੈਂ ਇੱਧਰ ਨੂੰ ਆਇਆ, ਮੈਂ ਘੁੰਮਣ ਆਇਆ ਸੀ ਖੇਤਾਂ ਦੇ ਵਿੱਚ, ਤੇ ਕਤੂਰੇ ਮੈਨੂੰ ਭੌਂਕਣ ਲੱਗ ਗਏ। ਦੇਖ ਲਓ ਵੀ ਮਾਂ ਨੂੰ ਕਿੰਨਾ ਹੁੰਦਾ ਆਪਦੇ ਬੱਚਿਆਂ ਦਾ। ਉਹਨੇ ਆਵਾਜ਼ ਸੁਣੀ ਵੀ ਹਾਂ ਵੀ ਮੇਰੇ ਬੱਚਿਆਂ ਦੇ ਕੋਲੇ ਪਤਾ ਨਹੀਂ ਕੌਣ ਆ ਗਿਆ, ਤੇ ਜਦੀ ਭੱਜੀ ਭੱਜੀ ਆਈ, ਪੁਰ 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 ਪੁਰ।